ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਵੱਖ-ਵੱਖ ਪਿੰਡਾਂ ਦੇ ਵਿੱਚ ਵੋਟਰ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਪੰਚੀ ਸਰਪੰਚੀ ਦੀ ਚੋਣ ਦਾ ਆਗਾਜ਼ ਹੋ ਚੁੱਕਿਆ ਹੈ ਤੇ ਆਪਣੇ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਣਾ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਭਾਵਾ ਵਿਖੇ, ਜਿੱਥੇ ਸਰਪੰਚ ਦੀ ਚੋਣ ਲੜ ਰਹੇ ਜਸ ਸਿੰਘ ਨੰਬਰਦਾਰ ਜੀ ਤੇ ਉਹਨਾਂ ਦੀ ਇੰਟਰਵਿਊ ਲੈਣ ਜਾ ਰਹੇ ਹਾਂ। ਜੇ ਕਿਸੇ ਵੀ ਸਾਥੀ ਵੀਰ ਨੇ, ਪੰਚ ਸਰਪੰਚ ਨੇ ਆਪਣੀ ਵੀਡੀਓ ਪਵਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ ਜੀ ਬਾਹਠ ਅੱਠ ਸੌ ਤੇਤੀ ਬਿਆਲੀ ਦੋ ਸੌ ਬਾਨਵੇਂ ਤੇ। ਤੇ ਬਣੇ ਰਹੋ ਅੱਜ ਦੀ ਵੀਡੀਓ ਤੇ। ਤੇ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਕਮੈਂਟਾਂ ਰਾਹੀਂ ਜ਼ਰੂਰ ਜਾਣਕਾਰੀ ਦੇਣੀ। ਆਜੋ ਵੀ ਸਾਥੀਓ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ ਤੇ ਉਸੇ ਲੜੀ ਦੇ ਤਹਿਤ ਅੱਜ ਆਪਾਂ ਪਿੰਡ ਭਾਵਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਜਸ ਨੰਬਰਦਾਰ ਜੋ ਕਿ ਸਰਪੰਚੀ ਦੇ ਉਮੀਦਵਾਰ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਅਗਰ ਉਹ ਸਰਪੰਚੀ ਲਈ ਉਹਨਾਂ ਨੂੰ ਪ- ਪਿੰਡ ਦੇ ਲੋਕਾਂ ਵੱਲੋਂ ਜਿਤਾਇਆ ਜਾਂਦਾ ਹੈ ਤਾਂ ਉਹ ਪਿੰਡ ਲਈ ਕੀ ਕੀ ਜਿਹੜੇ ਉਪਰਾਲੇ ਕਰਨਗੇ। ਗੱਲਬਾਤ ਕਰਦੇ ਹਾਂ। ਨੰਬਰਦਾਰ ਜੀ, ਇੱਕ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਕਿ ਹੋਰ ਤੁਹਾਡੇ ਦਿਲ ਦੇ ਵਿੱਚ ਕੀ ਉਪਜ ਰਿਹਾ ਹੈ ਕਿ ਅਗਰ ਤੁਸੀਂ ਸਰਪੰਚ ਬਣਦੇ ਹੋ, ਪਿੰਡ ਨੂੰ ਹੋਰ ਵਧੀਆ ਬਣਾਉਣ ਲਈ ਕੀ ਤੁਹਾਡੇ ਦਿਲ ਦੇ ਵਿੱਚ ਗੱਲਬਾਤ ਚੱਲ ਰਹੀ ਹੈ?
ਪਿੰਡ ਭਾਵਾ ਦੇ ਜੱਸ ਨੰਬਰ।
ਮੇਰੇ ਦਿਲ 'ਚ ਇੱਕ ਹੋਰ ਚੱਲ ਰਹੀ ਹੈ, ਬ- ਬਜ਼ੁਰਗਾਂ ਨੂੰ ਅਤੇ ਮਾਈਆਂ ਭੈਣਾਂ ਨੂੰ, ਬੁੜੀਆਂ ਨੂੰ ਔਖਾ ਹੋ ਜਾਂਦਾ ਵੀ ਉੱਥੇ ਜਾਣਾ ਕਰਨਾ। ਇੱਕ ਮੇਰੇ ਖਿਆਲ 'ਚ ਚੱਲਿਆ ਵੀ ਡਿਪੈਂਸਰੀ ਬਣਾਵਾਂ, ਉਹ ਡਿਪੈਂਸਰੀ ਬਣਾਵਾਂਗੇ ਅਤੇ ਇੱਕ ਮੁਹੱਲਾ ਕਲੀਨਿਕ ਬਣਾਉਣ ਦੀ ਸਲਾਹ ਹੈ ਵੀ ਮੰਗ ਕਰਾਂਗੇ ਸਰਕਾਰ ਤੋਂ ਵੀ ਜੇ ਦਿੰਦੇ ਨੇ ਤਾਂ ਪਿੰਡ ਦੇ ਵਿੱਚ ਸਹੂਲਤ ਦਵਾਈ ਲੈਣ ਦੀ, ਕਿਸੇ ਨੂੰ ਬਾਹਰ ਅੰਦਰ ਜਾਣ ਦੀ ਲੋੜ ਨਾ ਪਵੇ।
ਹੂੰ ਹੂੰ ਬੋਲ ਦੋ। ਠੀਕ ਹੈ ਜੀ। ਤੇ ਅਹ, ਇਹ ਜੱਸ ਨੰਬਰਦਾਰ ਜੀ ਨਾਲ ਹੋਰ ਗੱਲਬਾਤ ਕਰਦੇ ਆ। ਤੇ ਹੋਰ ਨੰਬਰਦਾਰ ਜੀ, ਅਹ, ਪਿੰਡ ਲਈ ਹੋਰ ਤੁਹਾਡਾ ਕੀ ਕੀ ਇੱਛਾ ਹੈ ਤੇ ਸਰਪੰਚ ਬਣਦੇ ਹੋ ਤੁਸੀਂ? ਅਸੀਂ ਤਾਂ ਪਹਿਲਾਂ ਮੁਬਾਰਕ ਕਰਦੇ ਹਾਂ, ਤੁਸੀਂ ਪਹਿਲਾਂ ਵੀ ਨੰਬਰਦਾਰੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਹੋ। ਹੋਰ ਤੁਹਾਡੇ ਦਿਲ ਦੇ ਵਿੱਚ ਕੀ ਕੀ ਇੱਛਾਵਾਂ ਨੇ ਕਿ ਅਗਰ ਤੁਸੀਂ ਸਰਪੰਚ ਬਣ ਜਾਂਦੇ ਹੋ?
ਮੇਰੇ ਸੇਵਾਵਾਂ ਬਹੁਤ ਨੇ ਦਿਲ 'ਚ ਵੀ ਜੇ ਮੈਂ ਬਣਦਾ ਤਾਂ ਬਹੁਤ ਕੁਛ ਪਿੰਡ ਲਈ ਸੋਚਦਾ ਵੀ ਉਹ ਸੋਚਣ ਸ਼ਕਤੀ ਜੇ ਪਰ ਪਰ ਸਿਰ 'ਤੇ ਪ੍ਰਵਾਨ ਕਰਦੇ ਨੇ ਤਾਂ ਆਪਾਂ ਸਿਰੇ ਨੇਪਰੇ ਚਾੜਾਂਗੇ ਸਾਰੀਆਂ ਚੀਜ਼ਾਂ, ਜਿਹਨੇ ਵੀ ਵਿਸ਼ਵਾਸ ਕਰਦੇ ਨੇ ਲੋਕ ਮੇਰੇ 'ਤੇ। ਮੈਂ ਨੰਬਰਦਾਰ ਹੋਣ ਦੇ ਨਾਤੇ ਕਿਸੇ ਤੋਂ ਚਾਹ ਦਾ ਪਾਣੀ ਦਾ ਕੱਪ ਵੀ ਨਹੀਂ ਪੀਤਾ ਅਤੇ ਉਹਨਾਂ ਦੇ ਨਾਲ ਬੱਚਾ ਵੀ ਤੋਰ ਦੇਣ, ਬੱਚੇ ਦੇ ਨਾਲ, ਮਾਈਆਂ ਦੇ ਨਾਲ ਕੋਈ ਵੀ ਇੱਥੇ ਕੰਮ ਆ ਜੇ, ਮੈਂ ਜਵਾਬ ਨਹੀਂ ਦਿੱਤਾ ਹਾਲੇ ਤੱਕ ਕਿਸੇ ਨੂੰ।
ਠੀਕ ਹੈ। ਅਹ ਲੋਕਾਂ ਦਾ ਜਿਹੜਾ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਜਾਂਦੇ ਹੋ ਪ੍ਰਚਾਰ ਲਈ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਰਿਐਕਸ਼ਨ ਮਿਲਦਾ ਤੁਹਾਨੂੰ?
ਮੈਂ ਘਰ ਘਰ ਜਾਂਦਾ, ਸਾਰਿਆਂ ਦੇ ਡੋਰ ਟੂ ਡੋਰ ਕਰਦਾ ਅਤੇ ਸਾਰਿਆਂ ਦਾ ਪ੍ਰਚਾਰ ਮੈਨੂੰ ਇਹੀ ਹੈ, ਭਈ ਤੈਨੂੰ ਗੇੜਾ ਮਾਰਨ ਦੀ ਲੋੜ ਨਹੀਂ, ਤੂੰ ਇੱਥੇ ਆ ਕੇ ਹੱਥ ਨਾ ਬੰਨਿਆ ਕਰ ਵੀ ਸਾਨੂੰ ਵੋਟ ਪਾਵਾਂਗੇ, ਇਹ ਹੁੰਗਾਰਾ ਮਿਲ ਰਿਹਾ।
ਠੀਕ ਹੈ। ਸੋ ਇਹ ਸਨ ਜੱਸ ਨੰਬਰਦਾਰ, ਜੋ ਕਿ ਲੰਮੇ ਸਮੇਂ ਤੋਂ ਨੰਬਰਦਾਰੀ ਦੇ ਵਿੱਚ ਵੀ ਪਿੰਡ ਦੇ ਵਿੱਚ ਅਹ, ਕੰਮ ਕਰਦੇ ਰਹਿੰਦੇ ਆ। ਤੇ ਅਹ, ਜਿਹੜਾ ਇਹਨਾਂ ਦਾ ਕਹਿਣਾ ਹੈਗਾ, ਇਹਨਾਂ ਨੇ ਆਪਣੇ ਦਿਲ ਦੇ ਵਿੱਚ ਜਿਹੜੀ ਉਪਜ ਹੈ ਉਹਦੇ ਵਿੱਚ ਦੱਸਿਆ ਕਿ ਪਿੰਡ ਲਈ ਉਹਨਾਂ ਦੇ ਜਿਹੜੇ ਕੰਮ ਹੋਣਗੇ ਉਹ ਨਾਲੀਆਂ ਗਲੀਆਂ ਤੋਂ ਉੱਪਰ ਉੱਠ ਕੇ ਹੋਣਗੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵਿਕਾਸ ਸਿਰਫ ਨਾਲੀਆਂ ਗਲੀਆਂ ਨੂੰ ਹੀ ਦੱਸਿਆ ਜਾਂਦਾ ਹੈ। ਇਹਨਾਂ ਦੇ ਜਿਹੜੇ ਅ, ਸੋਚ ਹੈ, ਬਹੁਤ ਵਧੀਆ ਸੋਚ ਹੈ ਪਿੰਡ ਲਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਲਈ ਗਰਾਊਂਡ ਬਣਾਵਾਂਗੇ, ਪਿੰਡ ਲਈ ਸਿਹਤ ਸਹੂਲਤਾਂ ਲਈ ਇੱਕ ਮੁਹੱਲਾ ਕਲੀਨਿਕ ਦੀ ਮੰਗ ਕਰਾਂਗੇ ਸਰਕਾਰ ਤੋਂ।
ਹੋਰ ਵੀ ਪਲੱਸ ਟੂ ਤੱਕ ਸਕੂਲ ਲੈ ਕੇ ਆਵਾਂਗੇ। ਸੋ ਉਮੀਦ ਕਰਾਂਗੇ ਕਿ ਜੱਸ ਨੰਬਰਦਾਰ ਸਰਪੰਚ ਬਣ ਕੇ ਆਉਣ ਤਾਂ ਜੋ ਜਿਹੜਾ ਭਾਵਾ ਪਿੰਡ ਹੈ ਪੰਜਾਬ ਦੇ ਜਿਹੜਾ ਨਕਸ਼ੇ ਤੇ ਚਮਕੇ ਕਿ ਭਾਵਾ ਪਿੰਡ ਵੀ ਪੰਜਾਬ ਦੇ ਮੋਹਰੀ ਪਿੰਡਾਂ ਵਿੱਚ ਇੱਕ ਹੋਵੇ। ਜੱਸ ਨੰਬਰਦਾਰ ਜੀ, ਜਿਹੜਾ ਤੁਸੀਂ ਸਰਪੰਚੀ ਦੇ ਉਮੀਦਵਾਰ ਬਣੇ ਹੋ, ਪਿੰਡ ਲਈ ਅਗਰ ਤੁਹਾਨੂੰ ਪਿੰਡ ਦੇ ਲੋਕ ਹੈ ਜਿਹੜੇ ਸਰਪੰਚੀ ਲਈ ਚੁਣਦੇ ਹੈ ਤਾਂ ਪਿੰਡ ਲਈ ਤੁਸੀਂ ਕੀ ਕੀ ਜਿਹੜੇ ਤੁਹਾਡੇ ਉਪਰਾਲੇ ਰਹਿਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਉਪਰਾਲਾ ਪਹਿਲੀ ਦਿਨੋਂ ਤੇ ਇੱਕ ਸਕੂਲ ਦੇ ਨਾਲ ਜੁੜਿਆ ਹੋਇਆ ਹੈ, ਉਹ ਦਸਵੀਂ ਦਾ ਕਰਵਾਇਆ। ਉਦੋਂ ਬਾਅਦ ਪੈਸੇ ਵੀ ਪਿੰਡ ਚੋਂ ਇਕੱਠੇ ਕਰਕੇ ਸਕੂਲ 'ਤੇ ਲਾਉਂਦਾ ਰਹਿੰਦਾ, ਅਤੇ ਕੋਈ ਹੋਰ ਵੀ ਜੇ ਆਪਸ਼ਨ ਹੈ ਤਾਂ ਬਾਰ੍ਹਵੀਂ ਦਾ ਜੇ ਮੈਂ ਬਣਦਾ ਤਾਂ ਕਰਵਾ ਸਕਦਾ ਪਲੱਸ ਟੂ।
ਅੱਛਾ, ਤੇ ਜਿਹੜਾ ਤੁਸੀਂ ਹੁਣ ਆ ਜਿਸ ਤਰ੍ਹਾਂ ਆਪਾਂ ਦੇਖਦੇ ਆ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਹੈਗੇ ਆ ਉਹ ਗਲੀਆਂ ਨਾਲੀਆਂ ਨੂੰ ਹੀ ਜਿਹੜਾ ਵਿਕਾਸ ਦੱਸਦੇ ਆ, ਇਸ ਤੋਂ ਉੱਪਰ ਉੱਠ ਕੇ ਤੁਸੀਂ ਪਿੰਡ ਦੇ ਲਈ ਜਿਹੜਾ ਤੁਹਾਡੇ ਪਿੰਡ ਦੇ ਲਈ ਕੀ ਕੰਮ ਜ਼ਰੂਰੀ ਹੈ, ਪਿੰਡ ਦੇ ਲਈ ਕੀ ਕੰਮ ਕਰੋਗੇ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ?
ਹਾਂਜੀ ਹਾਂਜੀ। ਥੋੜ੍ਹਾ ਜਿਹਾ ਗਲੀਆਂ ਨਾਲੀਆਂ ਤੋਂ ਪਰਹੇਜ਼ ਕਰਕੇ ਇਹਦਾ ਚੱਲਦੀ ਰਹਿੰਦਾ ਸਿਸਟਮ, ਦੇਖ ਉਹਦੇ ਨਾਲ ਤਾਂ ਕੋਈ ਸਿਸਟਮ ਨਹੀਂ। ਇੱਕ ਤਾਂ ਆਪਾਂ ਪਿੰਡ ਦੇ ਵਿੱਚ ਲਾਇਬ੍ਰੇਰੀ ਬਣਾਉਣੀ ਹੈ, ਉਹਦੇ ਲਈ ਮੇਰਾ ਪੂਰਾ ਉਪਰਾਲਾ ਹੈ। ਅਤੇ ਇੱਕ ਨੌਜਵਾਨਾਂ ਵਾਸਤੇ ਮੈਂ ਬਹੁਤ ਪੰਦਰਾਂ ਸਾਲਾਂ ਤੋਂ ਲੜ ਰਿਹਾ ਗਰਾਊਂਡ ਬਾਰੇ, ਉਹ ਨੌਜਵਾਨ ਮੇਰੇ ਨਾਲ ਸਾਰੇ ਜੁੜੇ ਹੋਏ ਨੇ। ਮੈਂ ਉਹਨਾਂ ਦੀ ਇਹੀ ਕਹਿਣਾ ਵੀ ਜਿੱਦੇ ਕਿਤੇ ਬਣ ਗਏ ਆਪਾਂ ਗਰਾਊਂਡ ਤੁਹਾਡਾ ਜ਼ਰੂਰ ਬਣਾ ਕੇ ਦੇਵਾਂਗੇ, ਅਤੇ ਪੰਦਰਾਂ ਸਾਲਾਂ ਤੋਂ ਲੜਾਈ ਲੜ ਰਹੇ ਗਰਾਊਂਡ ਵਾਲੀ ਮੇਰੇ।
ਅੱਛਾ, ਜਿਹੜੇ ਔਰਤਾਂ ਨੇ ਔਰਤਾਂ ਨੇ ਜਾਂ ਬਜ਼ੁਰਗ ਨੇ ਉਹਨਾਂ ਲਈ ਤੁਸੀਂ ਪਿੰਡ ਦੇ ਵਿੱਚ ਕੀ ਸੋਚਿਆ ਕਿ ਜਿਹੜੇ ਬਜ਼ੁਰਗ ਔਰਤਾਂ ਨੇ ਜਾਂ ਬਜ਼ੁਰਗ ਜਿਹੜੇ ਮਰਦ ਨੇ ਉਹਨਾਂ ਲਈ ਕੀ ਸੋਚਿਆ ਕਿ ਉਹ ਇਕੱਠੇ ਬੈਠ ਕੇ ਜਿਹੜਾ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਪ੍ਰੇਮ ਪਿਆਰ ਹੁੰਦਾ ਸੀ, ਕੀ ਉਪਰਾਲਾ ਕਰ ਰਹੇ ਹੋ ਉਹਨਾਂ ਲਈ?
ਉਹਨਾਂ ਵਾਸਤੇ, ਨੌਜਵਾਨਾਂ ਵਾਸਤੇ ਤੇ ਮਾਈਆਂ ਵਾਸਤੇ ਅਤੇ ਬਜ਼ੁਰਗਾਂ ਵਾਸਤੇ ਮੈਂ ਇੱਕ ਉਪਰਾਲਾ ਕਰ ਰਿਹਾ ਵੀ ਜੇ ਪਾਰਕ ਬਣ ਜਾਣ, ਆਲੇ ਦੁਆਲੇ ਪਾਰਕ ਬਣੇ ਹੋਣ ਸਾਰੇ, ਤਾਂ ਘੁੰਮਣ ਆਥਣ ਤੜਕੀ ਬੈਠਣ ਉੱਥੇ, ਗੱਲਾਂ ਬਾਤਾਂ ਕਰਨਾ, ਰਜਿਸ ਨਾ ਕਰਨਾ ਕੋਈ, ਇਹ ਤੋਂ ਦੂਰ ਹੋ ਕੇ ਪਾਰਟੀ ਪੂਲਟੀ ਤੋਂ ਸਾਰਾ ਉੱਥੇ ਬੈਠਣਾ, ਸੈਰ ਕਰਨ ਸਵੇਰੇ ਆਥਣੇ। ਇਹ ਮੇਰੇ ਚਿੱਤ 'ਚ ਹੈ।
ਅੱਛਾ, ਤੇ ਪਿਛਲੇ ਜਿਵੇਂ ਪਿਛਲੀਆਂ ਸਰਪੰਚੀ ਦੀਆਂ ਸਰਪੰਚ ਰਹੇ ਆ, ਪਿਛਲੇ ਸਰਪੰਚ ਰਹੇ ਆ, ਉਹਨਾਂ ਨੂੰ ਵੀ ਵਧੀਆ ਕੰਮ ਕਰਾਏ ਹੋਣੇ ਪਿੰਡ ਦੇ, ਤਾਂ ਜਿਹੜੇ ਪਿੰਡ ਦੇ ਕੰਮ ਰਹਿ ਗਏ ਤਾਂ ਇਸ ਵਾਰ ਜੇ ਅਗਰ ਤੁਹਾਨੂੰ ਲੋਕ ਜਿਹੜਾ ਫਤਵਾ ਦਿੰਦੇ ਆ ਤਾਂ ਲੋਕ ਤੁਹਾਨੂੰ ਜਿਤਾਉਂਦੇ ਆ, ਤਾਂ ਇਸ ਵਾਰ ਤੁਸੀਂ ਪਿੰਡ ਦੇ ਲਈ ਜਿਹੜੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਪਿੰਡ ਬੜੀ ਨੁਹਾਰ ਬਦਲੀ ਹੈ, ਤੁਸੀਂ ਪਿੰਡ ਦੇ ਨੁਹਾਰ ਬਦਲਣ ਲਈ ਕਿਹੜਾ ਕੰਮ ਤੁਹਾਡੇ ਦਿਲ ਵਿੱਚ ਉਪਜ ਰਿਹਾ ਵੀ ਇਹ ਕੰਮ ਨਾਲ ਜਿਹੜੇ ਸਾਡੇ ਪਿੰਡ ਦੀ ਨੁਹਾਰ, ਭਾਵੇ ਦੀ ਨੁਹਾਰ ਬਦਲ ਜੂਗੀ?
ਆਪਾਂ ਪਹਿਲਾਂ ਸਰਪੰਚਾਂ ਨੇ ਬਹੁਤ ਵਧੀਆ ਕੰਮ ਕਰੇ ਨੇ, ਚੱਲ ਬਹੁਤ ਸਿਰੇ ਹੋਇਆ। ਜਿਹੜੇ ਕਹਿੰਦੇ ਰਹਿੰਦੇ ਨੇ ਉਹ ਆਪਾਂ ਨੇਪਰੇ ਚੜਾਉਣ ਤੱਕ ਸੀਮਿਤ ਰਹਾਂਗੇ। ਜਿਵੇਂ ਟੋਭੇ ਨੇ ਸਾਡੇ ਵਧੀਆ, ਉਹਨਾਂ ਨੂੰ ਉਹ ਬਣਾਵਾਂਗੇ, ਉਹਦੇ ਵਿੱਚ ਬਹੁਤ ਵਧੀਆ ਪਾਰਕ ਪੂਰਕ ਬਣ ਕੇ ਲੈ ਉਹਦੀਆਂ ਸੜਕਾਂ ਬਣਾ ਕੇ ਬਹੁਤ ਵਧੀਆ ਪਾਰਕ ਬਣੇ ਜਾਣਗੇ। ਉਹ ਟੋਭਿਆਂ 'ਚ ਪਾਣੀ ਬਹੁਤ ਸਾਫ਼ ਕਰਾਂਗੇ ਆਪਾਂ ਉਹਦੇ ਵਿੱਚ।
ਇੱਕ ਅੱਜ ਕੱਲ ਨੰਬਰਦਾਰ ਜੀ ਤੁਸੀਂ ਵੀ ਦੇਖਦੇ ਹੋ ਅਕਸਰ ਕਿ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਹੈ ਨਾ, ਨਸ਼ਿਆਂ ਦੇ ਰੁਝਾਨ ਨੂੰ ਨੌਜਵਾਨਾਂ ਦਾ ਜਿਹੜਾ ਧਿਆਨ ਲਗਾਉਣ ਲਈ ਕਿ ਕੀ ਹੋਣਾ ਚਾਹੀਦਾ ਪਿੰਡ ਦੇ ਵਿੱਚ, ਕਿ ਨੌਜਵਾਨਾਂ ਦਾ ਧਿਆਨ ਦੇ ਵਿੱਚ ਨਸ਼ਿਆਂ ਦਾ ਰੁਝਾਨ ਚੱਲ ਰਿਹਾ ਤੇ ਮੋਬਾਈਲ ਦੇ ਉੱਪਰ ਜਿਹੜਾ ਸਾਰਾ ਦਿਨ ਮੋਬਾਈਲ ਦੇ ਉੱਪਰ ਜੁੜੇ ਰਹਿੰਦੇ ਆ, ਉਹਨਾਂ ਨੂੰ ਤੁਸੀਂ ਨਸ਼ਿਆਂ ਤੋਂ ਦੂਰ ਕਰਨ ਲਈ ਤੇ ਮੋਬਾਈਲ ਤੋਂ ਦੂਰ ਕਰਨ ਲਈ ਕੀ ਉਪਰਾਲਾ ਕਰੋਗੇ ਅਗਰ ਤੁਹਾਨੂੰ ਸਰਪੰਚ ਬਣਾ ਦਿੱਤਾ ਜਾਂਦਾ ਹੈ?
ਨੌਜਵਾਨਾਂ ਜਿਹੜਾ ਨਸ਼ਿਆਂ ਤੋਂ ਹਟ ਕੇ ਉਧਰਲੇ ਵੱਲ।
ਜਿਹੜੇ ਬੱਚੇ ਨੇ ਮੇਰੇ ਨਾਲ ਜੁੜੇ ਹੋਏ ਨੇ, ਸਾਰੇ ਨੌਜਵਾਨ ਵੀਰ ਨੇ, ਉਹਨਾਂ ਨੂੰ ਇੱਕ ਤਾਂ ਮੋਬਾਇਲ ਤੋਂ ਦੂਰ ਕਰਨਾ ਅਤੇ ਨਸ਼ਿਆਂ ਤੋਂ ਦੂਰ ਕਰਨਾ। ਉਹਨਾਂ ਵਾਸਤੇ ਇੱਕ ਤਾਂ ਲਾਇਬ੍ਰੇਰੀ ਖੋਲ੍ਹੀ ਜਾਊਗੀ ਅਤੇ ਇੱਕ ਮੈਂ ਲੜਾਈ ਪੰਦਰਾਂ ਸਾਲਾਂ ਤੋਂ ਗਰਾਊਂਡ ਦੀ ਲੜ ਰਿਹਾ, ਉਹ ਉਹਨਾਂ ਨੂੰ ਮੈਂ ਕਿਹਾ ਵੀ ਪਹਿਲ ਦੇ ਆਧਾਰ 'ਤੇ ਤੁਹਾਡਾ ਗਰਾਊਂਡ ਬਣਾਇਆ ਜਾਊਗਾ, ਕਿਵੇਂ ਵੀ ਮਰਜ਼ੀ ਹੋਵੇ ਗਰਾਊਂਡ ਲਿੱਤ ਸਰਕਾਰ ਉਹ ਕਰੂਗੀ, ਉਹਦੇ ਵਿੱਚ ਉਹ ਕਰਿਆ ਜਾਊਗਾ ਸਾਰਾ, ਨੌਜਵਾਨਾਂ ਵਾਸਤੇ ਪਹਿਲ ਹੋਊਗੀ ਸਾਰੀ।
ਅੱਛਾ, ਕਹੋਗੇ ਜਿਹੜੇ ਵੋਟਰ ਆ ਰਹੀ ਹੈ, ਪੰਦਰਾਂ ਤਰੀਕ ਨੂੰ ਵੋਟਾਂ ਆ ਰਹੀਆਂ, ਅੰਤ ਵਿੱਚ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਭੈਣ ਭਰਾਵਾਂ ਨੂੰ ਇਹੀ ਕਹਿਣਾ ਜੀ, ਮੈਨੂੰ ਵੱਧ ਤੋਂ ਵੱਧ ਵੋਟ ਪਾਓ। ਜਿਵੇਂ ਮੈਂ ਪਹਿਲਾਂ ਖਰਾ ਉਤਰ ਰਿਹਾ ਤੁਹਾਡੇ ਨਾਲ, ਐਵੇਂ ਖਰਾ ਉਤਰੂੰਗਾ, ਤੁਹਾਨੂੰ ਵਿਸ਼ਵਾਸ ਦਿੰਦਾ। ਜਿਵੇਂ ਮੈਂ ਪਹਿਲਾਂ ਅੱਧੀ ਰਾਤ ਜਾਂ ਕਿਵੇਂ ਵੇਲੇ ਕੁਵੇਲੇ ਆ ਜਾਓ, ਤੁਹਾਨੂੰ ਮੈਂ ਜਵਾਬ ਨਹੀਂ ਦੇਊਂਗਾ। ਵੋਟਰਾਂ ਦਾ ਮੈਂ ਇਹੀ ਧੰਨਵਾਦ ਕਰਦਾ, ਜੇ ਮੈਨੂੰ ਫਤਵਾ ਦਿੰਦੇ ਨੇ ਵੀ ਤੁਹਾਡੇ 'ਤੇ ਖਰਾ ਉਤਰੂੰਗਾ ਮੈਂ।
ਠੀਕ ਹੈ ਜੀ। ਸੋ ਇਹ ਸਨ ਜੱਸ ਨੰਬਰਦਾਰ, ਤੇ ਨੰਬਰਦਾਰੀ ਦੇ ਵਿੱਚ ਵੀ ਇਹ ਪਿੰਡ ਦੇ ਵਿੱਚ ਜਿਹੜਾ ਦੱਸ ਰਿਹਾ ਕਿ ਦਿਨ ਰਾਤ ਇੱਕ ਕਰ ਕੀਤੀ ਹੈ ਇਹਨਾਂ ਨੇ, ਜਦੋਂ ਵੀ ਕੋਈ ਬੱਚਾ ਭੇਜ ਦਿੰਦੇ ਸੀ ਤਾਂ ਇਹ ਉਹਨਾਂ ਨਾਲ ਵੀ ਚਲੇ ਜਾਂਦੇ ਸੀ। ਸੋ ਉਮੀਦ ਕਰਾਂਗੇ ਕਿ ਜੱਸ ਨੰਬਰਦਾਰ ਵਧੀਆ ਸੋਚ ਰੱਖਦੇ ਹੈ, ਉਹ ਪਿੰਡ ਦੇ ਜਿਹੜੇ ਸਰਪੰਚ ਲੋਕ ਫਤਵਾ ਦੇਣ ਤਾਂ ਜੋ ਸਰਪੰਚ ਬਣਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਾਵਾ ਪਿੰਡ ਹੈ ਉਹ ਵੀ ਪੰਜਾਬ ਦੇ ਨਕਸ਼ੇ ਤੇ ਚਮਕ।